ਤਸਵੀਰਾਂ ਇਹ ਲੁਧਿਆਣਾ ਦੀਆਂ ਨੇ, ਜਿੱਥੇ ਟਰੱਕ ਦਾ ਟਾਇਰ ਫਟਣ ਦੇ ਕਰਕੇ ਇੱਕ ਭਿਆਨਕ ਹਾਦਸਾ ਵਾਪਰ ਗਿਆ। ਦਰਅਸਲ ਲੁਧਿਆਣਾ ਦੇ ਸ਼ੇਰਪੁਰ ਚੌਂਕ ਦੇ ਨੇੜੇ ਪੁਲ ਤੇ ਟਰੱਕ ਦਾ ਟਾਇਰ ਫਟਣ ਦੇ ਕਰਕੇ ਪੁਲ ਤੋਂ ਟਰੱਕ ਹੇਠਾਂ ਜਾ ਡਿੱਗਿਆ। ਘਟਨਾ ਇਹ ਸਵੇਰੇ ਤੜਕਸਾਰ 3 ਵਜੇ ਦੇ ਦੱਸੀ ਜਾ ਰਹੀ ਹੈ, ਜਿਸ ਵੇਲੇ ਇਹ ਭਿਆਨਕ ਹਾਦਸਾ ਵਾਪਰਿਆ। ਮਿਲੀ ਜਾਣਕਾਰੀ ਦੇ ਅਨੁਸਾਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਟਰੱਕ ਡਰਾਈਵਰ ਜ਼ਖਮੀ ਜ਼ਰੂਰ ਹੋਇਆ ਅਤੇ ਮਾਲੀ ਨੁਕਸਾਨ ਕਾਫੀ ਹੋਇਆ ਹੈ। ਤਸਵੀਰਾਂ ਖੁਦ ਬਖੁਦ ਬਿਆਨ ਕਰਦੀਆਂ ਨੇ ਕਿ ਇਹ ਹਾਦਸਾ ਕਿੰਨਾ ਕੁ ਭਿਆਨਕ ਰਿਹਾ ਹੋਵੇਗਾ।
ਉੱਚੀ ਬੋਲੋ ਥੋੜ੍ਹਾ।
ਕੁਲਜੀਤ ਸਿੰਘ।
ਕੀ ਹੋਇਆ ਭਾਜੀ ਇੱਥੇ?
ਇਹ ਗੱਡੀ ਦਾ ਟਰੱਕ ਐਕਸੀਡੈਂਟ ਹੋ ਗਿਆ ਜੀ। ਗੱਡੀ ਦਾ ਟਾਇਰ ਫਟ ਗਿਆ ਸੀਗਾ ਤੇ ਗੱਡੀ ਦਾ ਬੈਲੈਂਸ ਨਹੀਂ ਹੋਇਆ, ਫਿਰ ਬੈਲੈਂਸ ਅਪ ਹੋ ਗਿਆ ਜੀ।
ਅੱਛਾ, ਇਹਦੇ ਵਿੱਚ ਕੋਈ ਇਹ ਕਿਹੜੀ ਕਿਹੜੀ ਜਗ੍ਹਾ ਤੇ ਹੋਇਆ ਜੀ?
ਇਹ ਸ਼ੇਰਪੁਰ ਚੌਂਕ ਤੋਂ ਜਿਹੜਾ ਪੁਲ ਥੱਲੇ ਉਤਰਦੇ ਆ ਬ੍ਰਿਜ, ਉੱਥੇ ਥੱਲੇ ਗਿਰ ਗਈ ਜੀ।
ਅੱਛਾ, ਥੱਲੇ ਡਿੱਗਿਆ? ਤੇ ਕੋਈ ਨੁਕਸਾਨ ਵਗੈਰਾ ਹੋਇਆ?
ਨੁਕਸਾਨ ਤਾਂ ਜ਼ਿਆਦਾ ਹੋਇਆ ਨਹੀਂ, ਗੱਡੀ ਦਾ ਹੀ ਨੁਕਸਾਨ ਆ, ਡਰਾਈਵਰ ਦੇ ਮਾੜੀ ਮੋਟੀਆਂ ਸੱਟਾਂ, ਮਾੜੀਆਂ ਮੋਟੀਆਂ ਨਾਰਮਲ।
ਤੇ ਇਹਦੇ ਵਿੱਚ ਕੋਈ ਮਾਲ ਮੂਲ ਪਿਆ ਸੀ ਕੁਝ?
ਤੇ ਮਾੜਾ ਮੋਟਾ ਹੀ ਮਾਲ ਆ, ਥੋੜ੍ਹਾ ਬਹੁਤਾ ਮਾਲ ਆ, ਪਰਚੂਨ ਦਾ ਮਾਲ ਹੈ ਇਹ 'ਚ ਆਪਣੇ ਕੰਪਿਊਟਰ।
ਉਹਦਾ ਨੁਕਸਾਨ ਕੋਈ?
ਉਹਦਾ ਮਾਲ ਦਾ ਤਾਂ ਜ਼ਿਆਦਾ ਨੁਕਸਾਨ ਨਹੀਂ ਹੈਗਾ ਜੀ ਕੋਈ ਹਜੇ, ਬਾਕੀ ਖੋਲ੍ਹ ਕੇ ਦੇਖਣੀ ਆ, ਹਜੇ ਪਤਾ ਲੱਗੂਗਾ।
ਅੱਛਾ, ਕਿੰਨੇ ਵਜੇ ਦੀ ਗੱਲ ਹੈ?
ਇਹੀ ਸਵੇਰੇ ਕੋਈ 3 ਵਜੇ ਦਾ, 2:30 3 ਵਜੇ ਦਾ ਕੰਮ ਆ ਸ਼ਾਇਦ, ਉਦੋਂ ਸ਼ਾਇਦ।
ਉਦੋਂ ਪਲਟਿਆ? ਪੁਲ ਦੇ ਉੱਪਰ ਡਿੱਗਿਆ ਸੀ ਤੇ?
ਹਾਂ, ਪੁਲ ਤੋਂ ਉੱਪਰੋਂ ਥੱਲੇ ਆ ਗਿਆ ਜੀ ਉੱਧਰੋਂ।
ਅੱਛਾ, ਕੋਈ ਕੰਪਨੀ ਵਗੈਰਾ ਦਾ ਕਿਸੇ ਦਾ?
ਹਾਂ, ਆਪਣੀ ਟਰਾਂਸਪੋਰਟ ਆਈ ਨਿਊ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ। ਤਸਵੀਰਾਂ ਇਹ ਲੁਧਿਆਣਾ ਦੀਆਂ ਨੇ, ਜਿੱਥੇ ਟਰੱਕ ਦਾ ਟਾਇਰ ਫਟਣ ਦੇ ਕਰਕੇ ਇੱਕ ਭਿਆਨਕ ਹਾਦਸਾ ਵਾਪਰ ਗਿਆ। ਦਰਅਸਲ ਲੁਧਿਆਣਾ ਦੇ ਸ਼ੇਰਪੁਰ ਚੌਂਕ ਦੇ ਨੇੜੇ ਪੁਲ ਤੇ ਟਰੱਕ ਦਾ ਟਾਇਰ ਫਟਣ ਦੇ ਕਰਕੇ ਪੁਲ ਤੋਂ ਟਰੱਕ ਹੇਠਾਂ ਜਾ ਡਿੱਗਿਆ। ਘਟਨਾ ਇਹ ਸਵੇਰੇ ਤੜਕਸਾਰ 3 ਵਜੇ ਦੇ ਦੱਸੀ ਜਾ ਰਹੀ ਹੈ, ਜਿਸ ਵੇਲੇ ਇਹ ਭਿਆਨਕ ਹਾਦਸਾ ਵਾਪਰਿਆ। ਮਿਲੀ ਜਾਣਕਾਰੀ ਦੇ ਅਨੁਸਾਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਟਰੱਕ ਡਰਾਈਵਰ ਜ਼ਖਮੀ ਜ਼ਰੂਰ ਹੋਇਆ ਅਤੇ ਮਾਲੀ ਨੁਕਸਾਨ ਕਾਫੀ ਹੋਇਆ ਹੈ। ਤਸਵੀਰਾਂ ਖੁਦ ਬਖੁਦ ਬਿਆਨ ਕਰਦੀਆਂ ਨੇ ਕਿ ਇਹ ਹਾਦਸਾ ਕਿੰਨਾ ਕੁ ਭਿਆਨਕ ਰਿਹਾ ਹੋਵੇਗਾ।
ਉੱਚੀ ਬੋਲੋ ਥੋੜ੍ਹਾ।
ਕੁਲਜੀਤ ਸਿੰਘ।
ਕੀ ਹੋਇਆ ਭਾਜੀ ਇੱਥੇ?
ਇਹ ਗੱਡੀ ਦਾ ਟਰੱਕ ਐਕਸੀਡੈਂਟ ਹੋ ਗਿਆ ਜੀ। ਗੱਡੀ ਦਾ ਟਾਇਰ ਫਟ ਗਿਆ ਸੀਗਾ ਤੇ ਗੱਡੀ ਦਾ ਬੈਲੈਂਸ ਨਹੀਂ ਹੋਇਆ, ਫਿਰ ਬੈਲੈਂਸ ਅਪ ਹੋ ਗਿਆ ਜੀ।
ਅੱਛਾ, ਇਹਦੇ ਵਿੱਚ ਕੋਈ ਇਹ ਕਿਹੜੀ ਕਿਹੜੀ ਜਗ੍ਹਾ ਤੇ ਹੋਇਆ ਜੀ?
ਇਹ ਸ਼ੇਰਪੁਰ ਚੌਂਕ ਤੋਂ ਜਿਹੜਾ ਪੁਲ ਥੱਲੇ ਉਤਰਦੇ ਆ ਬ੍ਰਿਜ, ਉੱਥੇ ਥੱਲੇ ਗਿਰ ਗਈ ਜੀ।
ਅੱਛਾ, ਥੱਲੇ ਡਿੱਗਿਆ? ਤੇ ਕੋਈ ਨੁਕਸਾਨ ਵਗੈਰਾ ਹੋਇਆ?
ਨੁਕਸਾਨ ਤਾਂ ਜ਼ਿਆਦਾ ਹੋਇਆ ਨਹੀਂ, ਗੱਡੀ ਦਾ ਹੀ ਨੁਕਸਾਨ ਆ, ਡਰਾਈਵਰ ਦੇ ਮਾੜੀ ਮੋਟੀਆਂ ਸੱਟਾਂ, ਮਾੜੀਆਂ ਮੋਟੀਆਂ ਨਾਰਮਲ।
ਤੇ ਇਹਦੇ ਵਿੱਚ ਕੋਈ ਮਾਲ ਮੂਲ ਪਿਆ ਸੀ ਕੁਝ?
ਤੇ ਮਾੜਾ ਮੋਟਾ ਹੀ ਮਾਲ ਆ, ਥੋੜ੍ਹਾ ਬਹੁਤਾ ਮਾਲ ਆ, ਪਰਚੂਨ ਦਾ ਮਾਲ ਹੈ ਇਹ 'ਚ ਆਪਣੇ ਕੰਪਿਊਟਰ।
ਉਹਦਾ ਨੁਕਸਾਨ ਕੋਈ?
ਉਹਦਾ ਮਾਲ ਦਾ ਤਾਂ ਜ਼ਿਆਦਾ ਨੁਕਸਾਨ ਨਹੀਂ ਹੈਗਾ ਜੀ ਕੋਈ ਹਜੇ, ਬਾਕੀ ਖੋਲ੍ਹ ਕੇ ਦੇਖਣੀ ਆ, ਹਜੇ ਪਤਾ ਲੱਗੂਗਾ।
ਅੱਛਾ, ਕਿੰਨੇ ਵਜੇ ਦੀ ਗੱਲ ਹੈ?
ਇਹੀ ਸਵੇਰੇ ਕੋਈ 3 ਵਜੇ ਦਾ, 2:30 3 ਵਜੇ ਦਾ ਕੰਮ ਆ ਸ਼ਾਇਦ, ਉਦੋਂ ਸ਼ਾਇਦ।
ਉਦੋਂ ਪਲਟਿਆ? ਪੁਲ ਦੇ ਉੱਪਰ ਡਿੱਗਿਆ ਸੀ ਤੇ?
ਹਾਂ, ਪੁਲ ਤੋਂ ਉੱਪਰੋਂ ਥੱਲੇ ਆ ਗਿਆ ਜੀ ਉੱਧਰੋਂ।
ਅੱਛਾ, ਕੋਈ ਕੰਪਨੀ ਵਗੈਰਾ ਦਾ ਕਿਸੇ ਦਾ?
ਹਾਂ, ਆਪਣੀ ਟਰਾਂਸਪੋਰਟ ਆਈ ਨਿਊ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ। ਤਸਵੀਰਾਂ ਇਹ ਲੁਧਿਆਣਾ ਦੀਆਂ ਨੇ, ਜਿੱਥੇ ਟਰੱਕ ਦਾ ਟਾਇਰ ਫਟਣ ਦੇ ਕਰਕੇ ਇੱਕ ਭਿਆਨਕ ਹਾਦਸਾ ਵਾਪਰ ਗਿਆ। ਦਰਅਸਲ ਲੁਧਿਆਣਾ ਦੇ ਸ਼ੇਰਪੁਰ ਚੌਂਕ ਦੇ ਨੇੜੇ ਪੁਲ ਤੇ ਟਰੱਕ ਦਾ ਟਾਇਰ ਫਟਣ ਦੇ ਕਰਕੇ ਪੁਲ ਤੋਂ ਟਰੱਕ ਹੇਠਾਂ ਜਾ ਡਿੱਗਿਆ। ਘਟਨਾ ਇਹ ਸਵੇਰੇ ਤੜਕਸਾਰ 3 ਵਜੇ ਦੇ ਦੱਸੀ ਜਾ ਰਹੀ ਹੈ, ਜਿਸ ਵੇਲੇ ਇਹ ਭਿਆਨਕ ਹਾਦਸਾ ਵਾਪਰਿਆ। ਮਿਲੀ ਜਾਣਕਾਰੀ ਦੇ ਅਨੁਸਾਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਟਰੱਕ ਡਰਾਈਵਰ ਜ਼ਖਮੀ ਜ਼ਰੂਰ ਹੋਇਆ ਅਤੇ ਮਾਲੀ ਨੁਕਸਾਨ ਕਾਫੀ ਹੋਇਆ ਹੈ।
ਤਸਵੀਰਾਂ ਖੁਦ ਬਖੁਦ ਬਿਆਨ ਕਰਦੀਆਂ ਨੇ ਕਿ ਇਹ ਹਾਦਸਾ ਕਿੰਨਾ ਕੁ ਭਿਆਨਕ ਰਿਹਾ ਹੋਵੇਗਾ।
ਉੱਚੀ ਬੋਲੋ ਥੋੜ੍ਹਾ।
ਕੁਲਜੀਤ ਸਿੰਘ।
ਕੀ ਹੋਇਆ ਭਾਜੀ ਇੱਥੇ?
ਇਹ ਗੱਡੀ ਦਾ ਟਰੱਕ ਐਕਸੀਡੈਂਟ ਹੋ ਗਿਆ ਜੀ। ਗੱਡੀ ਦਾ ਟਾਇਰ ਫਟ ਗਿਆ ਸੀਗਾ ਤੇ ਗੱਡੀ ਦਾ ਬੈਲੈਂਸ ਨਹੀਂ ਹੋਇਆ, ਫਿਰ ਬੈਲੈਂਸ ਅਪ ਹੋ ਗਿਆ ਜੀ।
ਅੱਛਾ, ਇਹਦੇ ਵਿੱਚ ਕੋਈ ਇਹ ਕਿਹੜੀ ਕਿਹੜੀ ਜਗ੍ਹਾ ਤੇ ਹੋਇਆ ਜੀ?
ਇਹ ਸ਼ੇਰਪੁਰ ਚੌਂਕ ਤੋਂ ਜਿਹੜਾ ਪੁਲ ਥੱਲੇ ਉਤਰਦੇ ਆ ਬ੍ਰਿਜ।
ਅੱਛਾ, ਥੱਲੇ ਡਿੱਗਿਆ?
ਉੱਥੇ ਥੱਲੇ ਗਿਰ ਗਈ ਜੀ।
ਤੇ ਕੋਈ ਨੁਕਸਾਨ ਵਗੈਰਾ ਹੋਇਆ?
ਨੁਕਸਾਨ ਤਾਂ ਜ਼ਿਆਦਾ ਹੋਇਆ ਨਹੀਂ, ਗੱਡੀ ਦਾ ਹੀ ਨੁਕਸਾਨ ਆ, ਡਰਾਈਵਰ ਦੇ ਮਾੜੀ ਮੋਟੀਆਂ ਸੱਟਾਂ, ਮਾੜੀਆਂ ਮੋਟੀਆਂ ਨਾਰਮਲ।
ਤੇ ਇਹਦੇ ਵਿੱਚ ਕੋਈ ਮਾਲ ਮੂਲ ਪਿਆ ਸੀ ਕੁਝ?
ਤੇ ਮਾੜਾ ਮੋਟਾ ਹੀ ਮਾਲ ਆ, ਥੋੜਾ ਬਹੁਤਾ ਮਾਲ ਆ, ਪਰਚੂਨ ਦਾ ਮਾਲ ਹੈ ਇਹ 'ਚ ਆਪਣੇ ਕੰਪਿਊਟਰ।
ਉਹਦਾ ਨੁਕਸਾਨ ਕੁਝ?
ਉਹਦਾ ਮਾਲ ਦਾ ਤਾਂ ਜ਼ਿਆਦਾ ਨੁਕਸਾਨ ਨਹੀਂ ਹੈਗਾ ਜੀ ਕੋਈ ਹਜੇ, ਬਾਕੀ ਖੋਲ ਕੇ ਦੇਖਣੀ ਆ, ਹਜੇ ਪਤਾ ਲੱਗੂਗਾ।
ਅੱਛਾ, ਕਿੰਨੇ ਵਜੇ ਦੀ ਗੱਲ ਹੈ?
ਇਹੀ ਸਵੇਰੇ ਕੋਈ 3 ਵਜੇ ਦਾ, 2:30 3 ਵਜੇ ਦਾ ਕੰਮ ਆ ਸ਼ਾਇਦ।
ਉਦੋਂ ਵੱਡਾ?
ਉਦੋਂ ਸ਼ਾਇਦ ਹਾਂਜੀ।
ਪੁਲ ਦੇ ਉੱਪਰ ਡਿੱਗਿਆ ਸੀ ਤੇ?
ਹਾਂ, ਪੁਲ ਤੋਂ ਉੱਪਰੋਂ ਥੱਲੇ ਆ ਗਿਆ ਜੀ ਉੱਧਰੋਂ।
ਅੱਛਾ, ਕੋਈ ਕੰਪਨੀ ਵਗੈਰਾ ਦਾ ਕਿਸੇ ਦਾ?
ਹਾਂ, ਆਪਣੀ ਟਰਾਂਸਪੋਰਟ ਆਈ ਨਿਊ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।